Jagbani T V ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਅੱਜ ਪੰਜਾਬ ਦੇ ਵਿੱਚ ਦੋ ਵੱਡੀਆਂ ਡਿਵੈਲਪਮੈਂਟਸ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਆਪਣੇ ਇੱਕ ਸੀਟ ਨੂੰ ਛੱਡ ਕੇ ਖਡੂਰ ਸਾਹਿਬ ਨੂੰ ਬਾਕੀ ਸਾਰੇ ਉਮੀਦਵਾਰ ਐਲਾਨ ਦਿੱਤੇ ਨੇ, ਤਾਂ ਕਾਂਗਰਸ ਨੇ ਵੀ ਆਪਣੀ ਦੂਸਰੀ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਦੋ ਨਾਮ ਸਾਹਮਣੇ ਆਏ ਹਨ। ਹੁਸ਼ਿਆਰਪੁਰ ਸੀਟ ਤੋਂ ਯਾਮਨੀ ਗੋਮਰ, ਜੋ ਆਮ ਆਦਮੀ ਪਾਰਟੀ ਤੋਂ ਕਾਂਗਰਸ 'ਚ ਸ਼ਾਮਲ ਹੋਏ ਸੀ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਤੇ ਫਰੀਦਕੋਟ ਤੋਂ ਮੁਹੰਮਦ ਸਦੀਕ ਹੋਣਾ ਦੀ ਟਿਕਟ ਕੱਟ ਦਿੱਤੀ ਗਈ ਹੈ, ਜਿਸ ਜਿਸ ਨੂੰ ਲੈ ਕੇ ਪਹਿਲਾਂ ਹੀ jagbani ਤੇ ਕਹਿ ਦਿੱਤਾ ਗਿਆ ਸੀ ਕਿ ਮੁਹੰਮਦ ਸਦੀਕ ਨੂੰ ਟਿਕਟ ਨਹੀਂ ਮਿਲੇਗੀ। ਉਹਨਾਂ ਦੀ ਥਾਂ ਤੇ amarjitkaursahoke ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪੂਰੀ ਚਰਚਾ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਅੱਜ ਦੀਆਂ ਜਿਹੜੀਆਂ ਵੱਡੀਆਂ ਡਿਵੈਲਪਮੈਂਟਸ ਹੋਈਆਂ ਨੇ? ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਮਹਿੰਦਰ ਕੇਪੀ ਨੂੰ ਜਲੰਧਰ 'ਚ ਸ਼ਾਮਲ ਕਰਵਾਇਆ, ਉਸ ਤੋਂ ਬਾਅਦ ਉਹਨਾਂ ਨੇ ਕੈਂਡੀਡੇਟਸ ਵੀ ਉੱਥੇ ਐਲਾਨ ਦਿੱਤੇ ਸਿਰਫ ਖਡੂਰ ਸਾਹਿਬ ਨੂੰ ਛੱਡ ਕੇ, ਤੇ ਹੁਣ ਕਾਂਗਰਸ ਦੇ ਵੀ ਦੋ ਨਾਮ ਸਾਹਮਣੇ ਆ ਗਏ।
ਜਿਸ ਤਰ੍ਹਾਂ ਜਿਸ ਤਰ੍ਹਾਂ ਵਰੁਣ ਜੀ ਟਾਈਮ ਲੰਘਦਾ ਜਾ ਰਿਹਾ ਹੈ, ਪੰਜਾਬ ਦੇ ਜਿਹੜੀਆਂ ਤੇਰਾਂ ਲੋਕ ਸਭਾ ਸੀਟਾਂ ਨੇ ਉੱਥੇ ਜਿਹੜਾ ਦ੍ਰਿਸ਼ ਹੈਗਾ, ਜਿਹੜਾ ਕਿਹੜੇ ਕਿਹੜੇ ਕੈਂਡੀਡੇਟਸ ਕਿਹੜੀ ਕਿਹੜੀ ਪਾਰਟੀ ਵੱਲੋਂ, ਲਗਭਗ ਤਸਵੀਰ ਸਾਫ਼ ਹੁੰਦੀ ਜਾ ਰਹੀ ਹੈ। ਤੇ ਹੁਣ ਤੱਕ ਜੇ ਆਪਾਂ ਗੱਲ ਕਰੀਏ, ਖਡੂਰ ਸਾਹਿਬ ਨੂੰ ਛੱਡ ਕੇ ਜਿਹੜੀਆਂ ਬਾਰਾਂ ਕੈਂਡੀਡੇਟਸ ਆਪਣੇ ਅਨਾਉਂਸ ਕਰ ਚੁੱਕੇ ਆ ਤੇਰਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਪਹਿਲਾਂ ਹੀ ਆਪਣੇ ਤੇਰਾਂ ਦੇ ਤੇਰਾਂ ਕੈਂਡੀਡੇਟਸ ਅਨਾਉਂਸ ਕਰ ਚੁੱਕੀ ਹੈ। ਕਾਂਗਰਸ ਹਜੇ ਵੀ ਪੰਜ ਸੀਟਾਂ ਦੇ ਉੱਪਰ ਕੈਂਡੀਡੇਟਸ ਦੀ ਅਨਾਉਂਸਮੈਂਟ ਨਹੀਂ ਕਰ ਸਕਿਆ, ਜੱਦੋ ਜਹਿਦ ਦੇ ਵਿੱਚ ਹੈ, ਔਰ ਬੀਜੇਪੀ ਵੀ ਚਾਰ ਸੀਟਾਂ ਤੇ ਆਪਣੇ ਢੁਕਵੇਂ ਕੈਂਡੀਡੇਟਸ ਦੀ ਵੇਟ ਕਰ ਰਹੀ ਹੈ। ਤੇ ਆਉਣ ਵਾਲੇ ਮੈਨੂੰ ਲੱਗਦਾ ਵੀ ਵਿਦਇਨ ਏ ਵੀਕ ਇਹ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਸ਼ਾਇਦ ਆਪਣੇ ਲਗਭਗ ਸਾਰੇ ਤੇਰਾਂ ਦੇ ਤੇਰਾਂ ਕੈਂਡੀਡੇਟਸ ਡਿਕਲੇਅਰ ਕਰ ਦੇਗੀ। ਔਰ ਇਹਦੇ ਨਾਲ ਜਿਸ ਤਰ੍ਹਾਂ ਕਿ ਇਹ ਕਾਫੀ ਦਿਨਾਂ ਤੋਂ ਆਪਾਂ ਸੋਚ ਰਹੇ ਸੀ ਕਿ ਅਕਾਲੀ ਦਲ ਔਰ ਕਾਂਗਰਸ ਟਿਕਟਾਂ ਦੀ ਜਿਹੜੀ ਅਨਾਉਂਸਮੈਂਟ ਅਗਲੀ ਸੂਚੀਆਂ ਆਪਣੀ ਜਾਰੀ ਕਰਨਗੀਆਂ, ਛੇ ਸੀਟਾਂ ਤੇ ਅਨਾਉਂਸਮੈਂਟ ਕੀਤੀ ਹੈ ਅਕਾਲੀ ਦਲ ਨੇ, ਜਦੋਂ ਕਿ ਕਾਂਗਰਸ ਹਜੇ ਵੀ ਕਾਫੀ ਅਸਮੰਜਸ ਦੇ ਵਿੱਚ ਆ, ਭੰਬਲ ਭੂਸੇ ਦੇ ਵਿੱਚ ਆ, ਕਿੱਥੋਂ ਕਿਹਨੂੰ ਉਤਾਰਿਆ ਜਾਵੇ, ਕਿਹਦੇ ਖਿਲਾਫ ਕੀ ਕੀਤਾ ਜਾਵੇ। ਇਹੀ ਕਾਰਨ ਹੈ ਕਿ ਅਨੰਦਪੁਰ ਸਾਹਿਬ, ਲੁਧਿਆਣਾ ਸਮੇਤ ਕਈ ਸੀਟਾਂ ਜਿਹੜੀਆਂ ਨੇ ਹਜੇ ਵੀ ਕਾਂਗਰਸੀ ਕੈਂਡੀਡੇਟ ਉੱਤੇ ਉਤਾਰੇ ਨਹੀਂ ਜਾ ਸਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਮਾਂ ਲੰਘੇਗਾ, ਇਹਦੇ ਨਾਲ ਹੋਰ ਜਿਹੜਾ ਰਾਜਨੀਤਿਕ ਮਾਹੌਲ ਹੈ, ਰਾਜਨੀਤਿਕ ਸੀਨ ਹੈ ਪੰਜਾਬ ਦਾ, ਉਹ ਕਲੀਅਰ ਹੋਏਗਾ।
ਜੀ, ਕਿਵੇਂ ਦੇਖਦੇ ਹੋ ਮਹਿੰਦਰ ਕੇਪੀ ਦੀ ਪਹਿਲਾਂ ਚਰਚਾ ਚੱਲ ਰਹੀ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਸਕਦੇ ਨੇ, ਪਰ ਉਹਨਾਂ ਨੂੰ ਉੱਥੋਂ ਦੀ ਜਦੋਂ ਟਿਕਟ ਨਹੀਂ ਮਿਲੀ ਜਾਂ ਨਾ ਹੋ ਗਈ ਤਾਂ ਉਹਨਾਂ ਨੇ ਕੋਈ ਹੋਰ ਰੁਖ ਅਪਣਾਇਆ, ਉਹ ਅੱਜ ਅਕਾਲੀ ਦਲ 'ਚ ਸ਼ਾਮਲ ਹੋ ਗਏ। ਇਸੇ ਤਰੀਕੇ ਦੇ ਨਾਲ ਹੁਸ਼ਿਆਰਪੁਰ ਤੋਂ ਜਦੋਂ ਬੀਜੇਪੀ ਦੇ ਵੱਡੇ ਆਗੂ ਦੀ ਟਿਕਟ ਕੱਟੀ ਗਈ, ਸੋਮ ਪ੍ਰਕਾਸ਼ ਉਹਨਾਂ ਦੀ ਪਤਨੀ, ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਤਾਂ ਉਹਨਾਂ ਦੇ ਚਰਚਾ ਚੱਲੀ ਕਿ ਉਹ ਕਾਂਗਰਸ 'ਚ ਆ ਸਕਦੇ ਨੇ। ਕਿਵੇਂ ਦੇਖਦੇ ਹੋ ਕਿ ਲਗਾਤਾਰ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਦੂਜੀ ਪਾਰਟੀਆਂ ਤੋਂ ਉਹਨਾਂ ਦੀ ਪਾਰਟੀ ਦੇ ਵਿੱਚ ਆਏ ਉਹਨਾਂ ਤੇ ਭਰੋਸਾ ਜਤਾਉਂਦੇ ਨਜ਼ਰ ਆ ਰਹੇ ਨੇ, ਜਾਂ ਫਿਰ ਉਮੀਦਵਾਰਾਂ ਦੀ ਕ੍ਰੈਡੀਬਿਲਟੀ, ਜਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਜੋ ਸਿਆਸੀ ਲੋਕ ਨੇ, ਉਮੀਦਵਾਰ ਪਾਰਟੀਆਂ ਨੂੰ ਨਹੀਂ ਮਿਲ ਰਹੇ, ਜੋ ਉਹਨਾਂ ਨੂੰ ਪੁਰਾਣੇ ਉਮੀਦਵਾਰ ਜਿਨ੍ਹਾਂ ਨੂੰ ਉਹਨਾਂ ਦੀ ਪਾਰਟੀ 'ਚ ਕਿਤੇ ਨਾ ਕਿਤੇ ਦਰਕਿਨਾਰ ਕੀਤਾ ਗਿਆ ਜਾਂ ਉਹਨਾਂ ਨੂੰ ਹੀ ਲਿਆ ਕੇ ਉਮੀਦਵਾਰ ਬਣਾਇਆ ਜਾ ਰਿਹਾ।
ਤੁਹਾਡੀ ਗੱਲ ਬਿਲਕੁਲ ਇਹਦੇ ਵਿੱਚ ਵਜਨ ਹੈ ਕਾਫੀ ਕਿ ਇਸ ਵਾਰ ਪਹਿਲਾ ਮੌਕਾ ਹੈ ਕਿ ਇੰਨੀ ਜਿਹੜੀ ਰੱਦੋ ਬਦਲ ਹੋਈ ਹੈ, ਜਾਂ ਆਪਾਂ ਕਹੀਏ ਕਿ ਦਲ ਬਦਲੀ ਦੇ ਵਿੱਚ, ਚਾਹੇ ਉਹ ਰਵਨੀਤ ਸਿੰਘ ਬਿੱਟੂ ਨੂੰ ਗੱਲ ਕਰੀਏ ਆਪਾਂ, ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕਰੀਏ, ਡਾਕਟਰ ਗਾਂਧੀ ਨੇ ਜਿਹੜੇ ਪਟਿਆਲੇ ਤੋਂ ਕਾਂਗਰਸ ਦੇ ਕੈਂਡੀਡੇਟ ਉਹਨਾਂ ਦੀ ਗੱਲ ਕਰੀਏ, ਤੋਂ ਇੱਕ ਦੂਜੇ ਤੋਂ ਛੱਡ ਕੇ ਪਾਰਟੀਆਂ ਉਹ ਦੂਜੀਆਂ ਪਾਰਟੀਆਂ ਤੋਂ ਕੈਂਡੀਡੇਟਸ ਬਣੇ ਨੇ। ਸੁਸ਼ੀਲ ਰਿੰਕੂ ਵੀ ਪਹਿਲਾਂ ਕਾਂਗਰਸ ਤੋਂ ਆਪ ਚ ਆਏ ਅਤੇ ਆਪ ਦੇ ਵਿੱਚੋਂ ਹੁਣ ਬੀਜੇਪੀ ਦੇ ਵਿੱਚ ਆਏ। ਅਤੇ ਇਹ ਮਹਿੰਦਰ ਸਿੰਘ ਕੇਪੀ ਉਹਨਾਂ ਦੀ ਵੀ ਸਾਡੇ ਕੋਲ ਜੋ ਸੂਤਰਾਂ ਤੋਂ ਜਾਣਕਾਰੀ ਸੀ ਸਾਡੇ, ਉਹ ਆਪ ਦੇ ਵਿੱਚ ਜਾਣ ਦੀ ਉਹਨਾਂ ਦੀ ਸੰਭਾਵਨਾ ਸੀ, ਲੇਕਿਨ ਆਪ ਨੇ ਉਹਨਾਂ ਨੂੰ ਪਾਰਟੀ 'ਚ ਲੈ ਕੇ ਕੋਈ ਮਤਲਬ ਵਿਸ਼ਵਾਸ ਨਹੀਂ ਦਿਖਾਇਆ ਕਿ ਅਸੀਂ ਤੁਹਾਨੂੰ ਇੱਥੋਂ ਜਲੰਧਰ ਤੋਂ ਲੜਾਵਾਂਗੇ। ਇਹੀ ਕਾਰਨ ਰਿਹਾ ਔਰ ਉਹ ਹਰ ਹਾਲਤ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਸੀ। ਤੁਹਾਨੂੰ ਪਿਛਲੀ ਵਿਧਾਨ ਸਭਾ ਚੋਣਾਂ ਦੀ ਅਗਰ ਘਟਨਾ ਯਾਦ ਹੋਏਗੀ ਕਿ ਉਹ ਲਾਸਟ ਟਾਈਮ ਲਾਸਟ ਤਿੰਨ ਵਜੇ ਤੋਂ ਪਹਿਲਾਂ ਆਦਮਪੁਰ ਤੋਂ ਆਪਣਾ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਪਹੁੰਚ ਗਏ ਸੀ ਔਰ ਉਹਨਾਂ ਦੇ ਕਿਉਂਕਿ ਨਜ਼ਦੀਕੀ ਰਿਸ਼ਤੇਦਾਰ ਨੇ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਦੋਂ ਉਹ ਪਿੱਛੇ ਹਟੇ ਉਹਨਾਂ ਤੋਂ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਤਣਾਅ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਔਰ ਹੁਣ ਕਾਂਗਰਸ ਪਾਰਟੀ ਵੱਲੋਂ ਉੱਥੋਂ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਇਲੈਕਸ਼ਨ ਲੜ ਰਹੇ ਨੇ। ਔਰ ਜਲੰਧਰ ਦੇ ਜਿਹੜੇ ਦੋ ਤਕੜੇ ਦਲਿਤ ਪਰਿਵਾਰ ਨੇ, ਉਹ ਪਿਛਲੇ ਦੂਜੇ ਮਹਿੰਦਰ ਸਿੰਘ ਕੇਪੀਐਸ ਤੋਂ ਪਹਿਲਾਂ ਜਿਹੜੇ ਚੌਧਰੀ ਸੰਤੋਖ ਸਿੰਘ ਦੀ ਧਰਮ ਪਤਨੀ ਬੀਬੀ ਆਪਣੇ ਕਰਮਜੀਤ ਕੌਰ ਚੌਧਰੀ, ਉਹ ਵੀ ਬੀਜੇਪੀ ਦਾ ਪੱਲਾ ਫੜਿਆ ਉਹਨਾਂ ਨੇ ਅਤੇ ਅੱਜ ਇਹ ਅਕਾਲੀ ਦਲ 'ਚ ਕੇਪੀ ਸਾਹਿਬ ਚਲੇ ਗਏ। ਕਿਤੇ ਨਾ ਕਿਤੇ ਇਹ ਇਸ ਗੱਲ ਨੂੰ ਵੀ ਸ਼ੋਅ ਕਰਦਾ ਹੈ ਕਿ ਜਿਹੜੇ ਸਾਡੇ ਅੱਜ ਦੇ ਲੀਡਰ ਨੇ ਔਰ ਹਾਲਤ ਹਾਲਤ ਦੇ ਵਿੱਚ ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਸ ਤੋਂ ਬੈਕਫੁੱਟ 'ਤੇ ਨਹੀਂ ਆਉਣਾ ਚਾਹੁੰਦੇ। ਚਾਹੇ ਆਪਾਂ ਚੌਧਰੀ ਪਰਿਵਾਰ ਦੀ ਗੱਲ ਕਰੀਏ, ਟਕਸਾਲੀ ਕਾਂਗਰਸੀ ਉਹਨਾਂ ਦੇ ਬੇਟੇ ਹਜੇ ਵੀ ਫਿਲੌਰ ਤੋਂ ਕੈਂਡੀ ਆਪਣੇ ਵਿਧਾਇਕ ਨੇ ਵਿਧਾ ਪੰਜਾਬ ਵਿਧਾਨ ਸਭਾ ਦੇ ਵਿੱਚ ਔਰ ਇੱਕ ਲੰਬੀ ਚੌੜੀ ਉਹਨਾਂ ਨੇ ਐਲੀਗੇਸ਼ਨ ਵੀ ਲਾਏ ਨੇ ਸਾਬਕਾ ਮੁੱਖ ਮੰਤਰੀ ਔਰ ਕਾਂਗਰਸ ਦੇ ਜਿਹੜੇ ਕੈਂਡੀਡੇਟਸ ਨੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਦੇ ਉੱਪਰ। ਇਸੇ ਪ੍ਰਕਾਰ ਮਹਿੰਦਰ ਸਿੰਘ ਕੇਪੀ ਵੀ ਗਾਹੇ ਬਹਾਏ ਕਾਂਗਰਸ ਪਾਰਟੀ ਤੋਂ ਮਤਲਬ ਮਾਯੂਸ ਸੀਗੇ, ਉਹਨਾਂ ਨੂੰ ਲੱਗਦਾ ਸੀ ਕਿਤੇ ਉਹਨਾਂ ਨੂੰ ਦਰਕਿਨਾਰ ਕੀਤਾ ਗਿਆ, ਸਾਈਡਲਾਈਨ 'ਤੇ ਕੀਤਾ ਗਿਆ। ਇਹੀ ਕਾਰਨ ਹੈ ਕਿ ਅੱਜ ਉਹ ਮਜਬੂਰੀ ਦੇ ਵਿੱਚ ਅਕਾਲੀ ਦਲ ਦਾ ਪੱਲਾ ਫੜਨ ਦੇ ਵਿੱਚ ਕਾਮਯਾਬ ਹੋਏ ਨੇ। ਬਸ ਉਹਨਾਂ ਦੀ ਇੱਕੋ ਹੀ ਮਨਸ਼ਾ ਸੀ ਕਿ ਉਹ ਇਲੈਕਸ਼ਨ ਲੜਨ। ਇਹੀ ਕਾਰਨ ਸੀ ਕਿ ਢਾਈ ਵਜੇ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ, ਉਸ ਤੋਂ ਚੰਦ ਮਿੰਟ ਬਾਅਦ ਉਹਨਾਂ ਨੂੰ ਜਿਹੜੀ ਦੂਜੀ ਲਿਸਟ ਹੈ ਅਕਾਲੀ ਦਲ ਦੀ ਕੈਂਡੀਡੇਟ ਸੀ ਜਲੰਧਰ ਤੋਂ ਕੈਂਡੀਡੇਟ ਅਨਾਉਂਸ ਕਰ ਦਿੱਤਾ ਜਾਂਦਾ।
ਤੇ ਤੁਸੀਂ ਕਿਵੇਂ ਦੇਖਦੇ ਹੋ, ਸਭ ਤੋਂ ਜ਼ਿਆਦਾ ਜਿਹੜੀ ਇਨਫਾਈਟਿੰਗ ਹੈ, ਅੰਦਰੂਨੀ ਕਲੇਸ਼ ਜੋ ਹੈ, ਉਹ ਜ਼ਿਆਦਾ ਕਾਂਗਰਸ ਦੇ ਵਿੱਚ ਦਿਖਾਈ ਦੇ ਰਿਹਾ? ਜੇਕਰ ਪਟਿਆਲਾ ਸੀਟ ਦੀ ਗੱਲ ਕਰ ਲਈਏ, ਬਠਿੰਡਾ ਸੀਟ ਦੀ ਗੱਲ ਕਰ ਲਈਏ, ਜਲੰਧਰ ਸੀਟ ਦੀ ਗੱਲ ਕਰ ਲਈਏ, ਤਾਂ ਇਹ ਹੁਸ਼ਿਆਰਪੁਰ ਦੀ ਸੀਟ ਨੂੰ ਲੈ ਕੇ ਵੀ ਬੀਤੇ ਦਿਨੀ ਜਦੋਂ ਕਾਂਗਰਸ ਭਵਨ ਦੇ ਵਿੱਚ ਅਸੀਂ ਉੱਥੇ ਖੁਦ ਮੌਜੂਦ ਸੀ, ਹੁਸ਼ਿਆਰਪੁਰ ਦੀ ਪੂਰੀ ਲੀਡਰਸ਼ਿਪ ਉੱਥੇ ਮੌਜੂਦ ਸੀਗੀ ਤੇ ਇਸੇ ਤਰੀਕੇ ਦੇ ਨਾਲ ਫਰੀਦਕੋਟ ਦੀ ਲੀਡਰਸ਼ਿਪ ਵੀ ਮੌਜੂਦ ਸੀਗੀ, ਤਾਂ ਕੱਲ ਸੁਖਿੰਦਰ ਡੈਨੀ ਉਹਨਾਂ ਨੇ ਵੀ ਆਪਣੀ Facebook ਪੇਜ ਤੇ ਪਾਇਆ ਕਿ ਕਿਤੇ ਨਾ ਕਿਤੇ ਦਰਕਨਾਰ ਕੀਤਾ ਜਾ ਰਿਹਾ। ਤਾਂ ਤਕਰੀਬਨ ਕਾਂਗਰਸੀ ਪੁਰਾਣੇ ਲੀਡਰ ਜੋ ਹਨ, ਕਿਤੇ ਨਾ ਕਿਤੇ ਚੰਨੀ ਨੂੰ ਵੀ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ ਕਿ ਕੌਣ ਕਿਸ ਨੂੰ ਕਾਂਗਰਸ 'ਚ ਲਿਆ ਰਿਹਾ ਜਾਂ ਕੌਣ ਕਿਸ ਨੂੰ ਸਾਈਡਲਾਈਨ ਕਰ ਰਿਹਾ। ਇਹ ਚੀਜ਼ਾਂ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ।
ਵਰੁਣ ਜੀ, ਦੇਖੋ, ਜਿਹੜੀ ਕਾਂਗਰਸ ਹੈ ਸ਼ੁਰੂ ਤੋਂ ਹੀ ਉਹਦਾ ਇਤਿਹਾਸ ਰਿਹਾ ਹੈ। ਪਿਛਲੇ ਅਗਰ ਸਾਲਾਂ ਦੀ ਆਪਾਂ ਗੱਲ ਕਰੀਏ, ਵਿਧਾਨ ਸਭਾ ਹਲਕਿਆਂ ਦੇ ਵਿੱਚ ਜਦੋਂ ਚੋਣਾਂ ਹੋਈਆਂ ਵਿਧਾਨ ਸਭਾ ਦੀਆਂ, ਉਦੋਂ ਵੀ ਬਹੁਤ ਦਲਬਦਲੀਆਂ ਵੀ ਹੋਈਆਂ ਅਤੇ ਰਾਈਵਲ ਰੈਬਲਸ ਜਿਹੜੇ ਬਹੁਤ ਖੜ੍ਹੇ ਨੇ, ਬਾਗੀ ਹੋ ਗਏ ਖੜ੍ਹੇ ਔਰ ਆਪਣੀ ਹੀ ਪਾਰਟੀ ਦੇ ਕੈਂਡੀਡੇਟ ਨੂੰ ਹਰਾਇਆ ਔਰ ਵਾਪਸ ਫਿਰ ਉਹ ਚਾਰ ਸਾਲਾਂ ਦੇ ਅੰਦਰ ਅੰਦਰ ਵਾਪਸ ਆਪਣੀ ਪਾਰਟੀ 'ਚ ਆ ਗਏ। ਉਹਨਾਂ ਨੂੰ ਇਹ ਪਤਾ ਹੈ ਕਿ ਅਗਰ ਸਾਡੇ ਕਿਸੇ ਹਲਕੇ ਦੇ ਵਿੱਚ, ਜਿਸ ਤਰ੍ਹਾਂ ਹੁਣ ਆਪਾਂ ਮਹਿੰਦਰ ਸਿੰਘ ਕੇਪੀ ਔਰ ਚੌਧਰੀ ਪਰਿਵਾਰ ਦੀ ਗੱਲ ਕਰ ਰਹੇ ਹਾਂ, ਚੌਧਰੀ ਪਰਿਵਾਰ ਨੂੰ ਇਹ ਪਤਾ ਕਿ ਅਗਰ ਸਾਬਕਾ ਮੁੱਖ ਮੰਤਰੀ ਜਲੰਧਰ ਤੋਂ ਆਪਣੀਆਂ ਜੜ੍ਹਾਂ ਜਮਾ ਲੈਂਦੇ ਨੇ ਤੇ ਫਿਰ ਉਹਨਾਂ ਦਾ ਜਿਹੜਾ ਪੱਤਾ ਉੱਥੋਂ ਸਾਫ਼ ਹੋਣਾ ਲਗਭਗ ਤੈਅ ਹੈ, ਨਿਸ਼ਚਿਤ ਹੈ। ਇਹੀ ਕਾਰਨ ਹੈ ਕਿ ਉਹ ਕਿਸੇ ਵੀ ਕੀਮਤ 'ਤੇ ਆਪਣੇ ਵਿਰੋਧੀ ਨੇ ਜਿਹੜੇ, ਉਹਨਾਂ ਨੂੰ ਆਪਣੇ ਹਲਕੇ ਦੇ ਵਿੱਚ ਦਖਲ ਦੇਣਾ ਪਸੰਦ ਨਹੀਂ ਕਰਦੇ ਅਤੇ ਉਹਨਾਂ ਨੂੰ ਉੱਥੋਂ ਉਹ ਚਾਹੁੰਦੇ ਨੇ ਵੀ ਉਹ ਹਾਰ ਕੇ ਵਾਪਸ ਜਾਣ। ਲੇਕਿਨ ਹੁਣ ਕਿਉਂਕਿ ਜਿਹੜੀ ਪਾਰਟੀਆਂ ਨੇ ਉਹ ਵੀ ਆਪਣੇ ਜਿਹੜੇ ਤਕੜੇ ਕੈਂਡੀਡੇਟਸ ਨੂੰ ਖੜ੍ਹਾ ਕਰਕੇ ਆਪਣਾ ਇੱਕ ਵਜੂਦ ਕਾਇਮ ਰੱਖਣਾ ਚਾਹੁੰਦੀਆਂ ਨੇ, ਚਾਹੇ ਉਹ ਪੰਜਾਬ ਜਾਂ ਦੇਸ਼ ਦੀ ਆਪਾਂ ਰਾਜਨੀਤੀ ਦੀ ਗੱਲ ਕਰੀਏ। ਅਤੇ ਕਾਂਗਰਸ ਜੋ ਮੈਂ ਮੰਨਾਂ, ਜੋ ਹਾਲਾਤ ਚੱਲ ਰਹੇ ਆ ਕਾਂਗਰਸ ਦੇ ਬੜੇ ਮਾੜੇ ਨੇ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੀ ਕਰੀਬ ਉਸ ਤਰ੍ਹਾਂ ਦੀ ਸਥਿਤੀ ਹੈ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਨਤੀਜੇ ਸਭ ਦੇ ਸਾਹਮਣੇ, ਬਹੁਤ ਜਿਹੜੇ ਉਹਨਾਂ ਦੇ ਵੱਡੇ ਵੱਡੇ ਲੀਡਰ ਸੀ ਮੈਕਸੀਮਮ ਉਹ ਹਾਰ ਗਏ, ਜ਼ਿਆਦਾਤਰ ਮੰਤਰੀ ਉਹਨਾਂ ਦੇ ਹਾਰੇ ਨੇ ਔਰ ਬਹੁਤ ਥੋੜ੍ਹੇ ਮਾਰਜਨ ਤੋਂ ਜਿਹੜੇ ਜਿੱਤੇ ਨੇ ਕੁਛ ਉਹਨਾਂ ਦੇ ਐਮ ਐਲ ਏ ਬਹੁਤ ਥੋੜ੍ਹੇ ਮਾਰਜਨ ਤੋਂ ਜਿੱਤੇ ਨੇ। ਇਹੀ ਕਾਰਨ ਹੈ ਕਿ ਇਨਫਾਈਟਿੰਗ ਕਾਂਗਰਸ ਦੇ ਵਿੱਚ as compare to others party ਬਹੁਤ ਜ਼ਿਆਦਾ
ਜੀ, ਕਿਵੇਂ ਦੇਖਦੇ ਹੋ, ਭਾਜਪਾ ਨੇ ਵੀ ਦੋ ਮਹਿਲਾ ਉਮੀਦਵਾਰ ਮੈਦਾਨ 'ਚ ਉਤਾਰੇ, ਪਰਮਪਾਲ ਕੌਰ ਤੇ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼, ਤੇ ਹੁਣ ਕਾਂਗਰਸ ਨੇ ਵੀ ਦੋ ਜਿਹੜੇ ਕੈਂਡੀਡੇਟ ਨੇ, ਯਾਮਨੀ ਗੋਮਰ ਤੇ ਆਪਣਾ amarjitkaursahoke, ਇਹਨਾਂ ਨੇ ਵੀ ਦੋ ਉਮੀਦਵਾਰ ਮਹਿਲਾ ਮੈਦਾਨ 'ਚ ਉਤਾਰੇ ਨੇ। ਤਾਂ ਬੀ ਦੂਜੇ ਪਾਸੇ ਭਾਜਪਾ ਦੀ ਜੇਕਰ ਗੱਲ ਕਰ ਲਈਏ ਤਾਂ ਉਹ ਪਰਨੀਤ ਕੌਰ ਜਿਹੜੇ ਹਨ ਉਹ ਵੀ ਮੈਦਾਨ ਦੇ ਵਿੱਚ, ਤਿੰਨ ਉਹਨਾਂ ਦੇ ਜਿਹੜੇ ਹਨ ਉਹ ਹੋ ਗਏ ਤੇ ਇੱਕ ਅਕਾਲੀ ਦਲ ਦੀ ਹਰਸਿਮਰਤ ਕੌਰ ਬਾਦਲ। ਕਿਵੇਂ ਦੇਖਦੇ ਹੋ ਤੁਸੀਂ ਕਿ ਮਹਿਲਾਵਾਂ ਨੂੰ ਵੀ ਇਸ ਵਾਰ ਫਿਰ ਜਿਹੜੀ ਉਮੀਦਵਾਰੀ ਦੇ ਵਿੱਚ ਰੇਸ 'ਚ ਜ਼ਿਆਦਾ ਗਿਣਤੀ ਹੋ ਗਈ ਹੈ ਪਿਛਲੀ ਵਾਰ ਨਾਲੋਂ ਲੋਕ ਸਭਾ ਦੀਆਂ ਚੋਣਾਂ ਨਾਲੋਂ?
ਹੈ। ਬਿਲਕੁਲ, ਹਰ ਪਾਰਟੀ ਨੇ ਮਹਿਲਾ ਨੂੰ ਮਹਿਲਾਵਾਂ ਨੂੰ ਕੈਂਡੀਡੇਟਸ ਬਣਾਇਆ, ਲੇਕਿਨ ਜਦੋਂ ਜਿੱਥੇ ਆਪਾਂ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਕਰਦੇ ਆ ਲੋਕ ਸਭਾ ਦੇ ਵਿੱਚ, ਰਾਜ ਸਭਾ 'ਚ, ਉੱਥੇ ਫਿਗਰ ਕਾਫੀ ਘੱਟ ਹੈ। ਔਰ ਕੀ ਕਾਰਨ ਨੇ ਇਹਦੇ ਇਹਦੇ ਇਹਨੂੰ ਸੋਚਣਾ ਪਏਗਾ ਜਿਹੜੇ ਰਾਜਨੀਤਿਕ ਮਾਹਰ ਨੇ, ਖਾਸ ਤੌਰ 'ਤੇ ਮਹਿਲਾਵਾਂ ਨੂੰ ਦੀ ਪਾਰਟੀਸਪੇਸ਼ਨ ਨੂੰ ਕਿਵੇਂ ਵਧਾਇਆ ਜਾਵੇ, ਚਾਹੇ ਵਿਧਾਨ ਸਭਾ ਨੇ, ਲੋਕ ਸਭਾ ਹੈ ਜਾਂ ਉਸ ਤੋਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਔਰ ਪੰਚਾਇਤੀ ਰਾਜ ਸੰਸਥਾਵਾਂ ਨੇ। ਉੱਥੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਬੇਸ਼ੱਕ ਜਿਹੜਾ ਇੱਕ ਸਟੈਂਪ ਹੁੰਦੀ ਹੈ ਮਹਿਲਾ ਦੀ, ਲੇਕਿਨ ਜਿਹੜਾ ਕੰਮ ਹੈ, ਚਾਹੇ ਉਹ ਸਰਪੰਚ ਹੈ, ਚਾਹੇ ਬਲਾਕ ਸਮਿਤੀ ਮੈਂਬਰ ਹੈ, ਚੇਅਰਮੈਨ ਹੈ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ, ਉਹਨਾਂ ਦੇ ਪਤੀ ਜਾਂ ਉਹਨਾਂ ਦੇ ਭਰਾ ਹੀ ਕਰਦੇ ਨੇ। ਲੇਕਿਨ ਉਹਨਾਂ ਨੂੰ ਸਕਸ਼ਮ ਬਣਾਉਣ ਦੇ ਲਈ ਗੌਰਮੈਂਟਸ ਨੂੰ ਅੱਗੇ ਆਉਣਾ ਪਏਗਾ। ਹਾਲਾਂਕਿ ਪਹਿਲਾਂ ਨਾਲੋਂ ਕਾਫੀ ਫਰਕ ਪਿਆ, ਲੇਕਿਨ ਹਜੇ ਵੀ ਇਸ ਦਿਸ਼ਾ ਦੇ ਵਿੱਚ ਕਾਫੀ ਕੁਛ ਕਰਨਾ ਬਾਕੀ ਹੈ।
ਜੀ, ਕਿਵੇਂ ਦੇਖਦੇ ਹੋ ਯਾਮਿਨੀ ਗੋਮਰ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਕੈਪਟਨ ਅਮਰਿੰਦਰ ਸਿੰਘ ਨੇ ਹੀ ਉਹਨਾਂ ਨੂੰ ਕਾਂਗਰਸ 'ਚ ਸ਼ਾਮਲ ਕਰਵਾਇਆ ਸੀ, ਤੇ ਦੂਜੇ ਪਾਸੇ amarjitkaursahoke, ਇਹਨਾਂ ਦੀ ਵਰਕਿੰਗ ਜਾਂ ਇਹਨਾਂ ਦੀ ਕਿਵੇਂ ਦੇਖਦੇ ਹੋ ਕਿ ਫਰੀਦਕੋਟ ਤੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ, ਟੱਕਰ ਦੇ ਪਾਣਗੇ ਇਹ ਕੈਂਡੀਡੇਟ?
ਦੇਖੋ ਵਰੁਣ ਜੀ, ਤੁਹਾਨੂੰ ਯਾਦ ਹੋਣਾ ਕਰੀਬ ਇੱਕ ਮਹੀਨਾ ਪਹਿਲਾਂ ਆਪਾਂ ਇੱਥੇ ਹੀ ਇੱਕ ਇਸ ਗੱਲ ਦਾ ਪ੍ਰਗਟਾਵਾ ਕੀਤਾ ਸੀ ਕਿ ਮੁਹੰਮਦ ਸਦੀਕ ਦੀ ਇਸ ਵਾਰ ਫਰੀਦਕੋਟ ਤੋਂ ਟਿਕਟ ਕਾਂਗਰਸ ਕੱਟ ਸਕਦੀ ਹੈ, ਔਰ ਉਹ ਬਿਲਕੁਲ ਸਹੀ ਹੋਇਆ। ਔਰ ਕਿਉਂਕਿ ਮੁਹੰਮਦ ਸਦੀਕ ਦਾ ਜਿਹੜਾ ਇੱਕ ਇਹਨਾਂ ਇੰਟਰਨਲ ਸਰਵੇ ਕਰਾਇਆ ਕਾਂਗਰਸ ਪਾਰਟੀ ਨੇ, ਉਹਦੇ 'ਚ ਕਲੀਅਰ ਸੀ ਕਿ ਉਹ ਪਿਛੜ ਰਹੇ ਨੇ। ਉੱਥੋਂ ਸੁਖਵਿੰਦਰ ਡੈਨੀ ਵੀ ਇੱਕ ਕੈਂਡੀਡੇਟ ਸੀ, ਲੇਕਿਨ ਕਿਉਂਕਿ ਡੈਨੀ ਵੀ ਉੱਥੋਂ ਲੜੇ ਔਰ ਹਾਰ ਚੁੱਕੇ ਨੇ, ਇਸ ਲਈ ਕਾਂਗਰਸ ਪਾਰਟੀ ਨੇ ਇੱਕ ਨਵੀਂ ਕੈਂਡੀਡੇਟ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਰਿਪਰੈਜ਼ੈਂਟ ਕਰ ਚੁੱਕੇ ਨੇ ਫਰੀਦਕੋਟ ਤੋਂ, ਉਹਨਾਂ ਨੂੰ ਉਤਾਰਿਆ। ਔਰ ਬੀਇੰਗ ਏ ਵੂਮਨ ਪਾਰਟੀ ਨੂੰ ਲੱਗਦਾ ਵੀ ਅਸੀਂ ਉੱਥੇ ਆਪਣਾ ਚੰਗਾ ਪ੍ਰਦਰਸ਼ਨ ਕਰਾਂਗਾ। ਦੂਜੇ ਪਾਸੇ ਯਾਮਨੀ ਗੋਮਰ ਦੋ ਹਜ਼ਾਰ ਸੋਲਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ ਸੀ। ਉਹ ਲੰਬੇ ਸਮੇਂ ਤੋਂ ਪਿਛਲੇ ਅੱਠਾਂ ਸਾਲਾਂ ਤੋਂ ਕਾਂਗਰਸ ਦੇ ਵਿੱਚ ਨੇ ਅਤੇ ਉਹ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਵੀ ਲੜ ਚੁੱਕੇ ਨੇ, ਸਫਲ ਨਹੀਂ ਹੋ ਸਕੇ, ਲੇਕਿਨ ਉਹ ਵੀ ਇੱਕ ਠੀਕ ਚੁਆਇਸ ਹੈ। ਪਹਿਲੀ ਵਾਰ ਹੈ, ਕੋਈ ਐਂਟੀ ਇਨਕੰਬੈਂਸੀ ਫੈਕਟਰ ਦੋਨਾਂ ਕੈਂਡੀਡੇਟਸ ਦੇ ਖਿਲਾਫ ਨਹੀਂ ਹੋਏਗਾ। ਔਰ ਦੂਸਰਾ ਨਵੇਂ ਨੇ, ਆਪਣੇ ਆਪਣੇ ਹਲਕੇ ਦੇ ਨਾਲ ਚੰਗੀ ਤਰ੍ਹਾਂ ਜਾਣ ਪਛਾਣ ਉਹਨਾਂ ਦੀ, ਇਹ ਨਹੀਂ ਹੈ ਵੀ ਉਹ ਪੈਰਾਸ਼ੂਟ ਰਾਹੀਂ ਆਏ ਨੇ, ਤੇ ਠੀਕ ਡਿਸੀਜਨ ਹੈ। ਔਰ ਦੂਸਰਾ ਇਸ ਵਾਰ ਕਾਂਗਰਸ ਪਾਰਟੀ ਹੀ ਨਹੀਂ, ਬਾਕੀ ਬਹੁਤ ਸਾਰੀਆਂ ਪਾਰਟੀਆਂ ਨੂੰ ਵੀ ਕੈਂਡੀਡੇਟਸ, ਮਜ਼ਬੂਤ ਤੇ ਢੁਕਵੇਂ ਕੈਂਡੀਡੇਟਸ ਦੀ ਕਮੀ ਮਹਿਸੂਸ ਹੋ ਰਹੀ ਹੈ। ਇਹੀ ਕਾਰਨ ਹੈ ਕਿ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਕਈ ਮੰਤਰੀਆਂ ਨੂੰ ਮੈਦਾਨ 'ਚ ਉਤਾਰਿਆ, ਜਦੋਂ ਕਿ ਆਮ ਆਦਮੀ ਪਾਰਟੀ ਜਿਹੜੀ ਆਮ ਵਰਕਰਾਂ ਦੀ, ਆਮ ਲੋਕਾਂ ਦੀ ਪਾਰਟੀ ਮੰਨੀ ਜਾਂਦੀ ਹੈ, ਉਹ ਜੋ ਅਸੀਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹ ਫਰੰਟ ਫੁੱਟ 'ਤੇ ਹੀ ਖੇਡਣਾ ਚਾਹੁੰਦੇ ਸੀ, ਕੋਈ ਰਿਸਕ ਨਹੀਂ ਲੈਣਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਵੀ ਜਿਹੜੀ ਰੀਪ੍ਰਜ਼ੈਂਟੇਸ਼ਨ ਚਾਰ ਤੋਂ ਸ਼ੁਰੂ ਹੋਈ ਸੀ ਲੋਕ ਸਭਾ ਦੇ ਵਿੱਚ ਫਸਟ ਟਾਈਮ ਜਦੋਂ ਆਪ ਲੜੀ ਸੀ, ਤੇ ਉਸ ਨੂੰ ਵਧਾਇਆ ਜਾਵੇ। ਇਹੀ ਕਾਰਨ ਸੀ ਕਿ ਉਹਨਾਂ ਨੇ ਆਪਣੇ ਮਜ਼ਬੂਤ ਕੈਂਡੀਡੇਟਸ, ਕਈ ਐਮ ਐਲ ਏਜ਼ ਨੂੰ ਔਰ ਕਈ ਜਿਹੜੇ ਵੱਡੇ ਲੀਡਰ ਉਹਨਾਂ ਨੂੰ ਮੈਦਾਨ 'ਚ ਉਤਾਰਿਆ। ਉਹ ਕਿੰਨਾ ਫੈਸਲਾ ਸਹੀ ਹੁੰਦਾ ਹੈ, ਕਿਸ ਤਰ੍ਹਾਂ ਦਾ, ਉਹ ਤਾਂ ਭਵਿੱਖ ਹੀ ਦੱਸੇਗਾ। ਲੇਕਿਨ ਕੁੱਲ ਮਿਲਾ ਕੇ ਬਹੁਤ ਸਾਰੀਆਂ ਜਿਹੜੀਆਂ ਸੀਟਾਂ ਨੇ ਪੰਜਾਬ ਦੀਆਂ, ਜਿਨ੍ਹਾਂ ਦੇ ਵਿੱਚ ਸੰਗਰੂਰ ਸੀਟ ਹੈ ਜਿੱਥੋਂ ਮੀਤ ਹੇਅਰ ਜਿਹੜੇ ਸਾਬਕਾ ਮੰਤਰੀ ਨੇ, ਇਸ ਟਾਈਮ ਵੀ ਮੰਤਰੀ ਨੇ, ਉਹ ਉਹ ਲੜ ਲੜ ਰਹੇ ਨੇ ਆਪ ਵੱਲੋਂ। ਇਸੇ ਤਰ੍ਹਾਂ ਆਪਣੇ ਖੁੱਡੀਆਂ ਸਾਹਿਬ ਲੜ ਰਹੇ ਨੇ ਬਠਿੰਡੇ ਤੋਂ, ਅੰਮ੍ਰਿਤਸਰ ਤੋਂ ਕੁਲਦੀਪ ਧਾਲੀਵਾਲ ਲੜ ਰਹੇ ਨੇ, ਅਤੇ ਹੋਰ ਕਈ ਜਿਹੜੇ ਸੀਨੀਅਰ ਲੀਡਰ ਨੇ, ਸੁਸ਼ੀਲ ਰਿੰਕੂ ਲੜ ਰਹੇ ਨੇ ਬੀਜੇਪੀ ਵੱਲੋਂ, ਜਿਸ ਤਰ੍ਹਾਂ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਆਮ ਆਦਮੀ ਪਾਰਟੀ ਪਵਨ ਟੀਨੂ ਉਹਨਾਂ ਨੂੰ ਲੈ ਕੇ ਆਈ ਹੈ, ਉਹ ਵੀ ਇੱਕ ਸੀਨੀਅਰ ਲੀਡਰ ਰਹੇ ਨੇ। ਅਤੇ ਬਹੁਤ ਸਾਰੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੇ ਹੈਵੀ ਵੇਟ ਨੇ, ਅਤੇ ਬਹੁਤ ਸਾਰੀਆਂ ਜਿਹੜੀਆਂ ਸੀਟਾਂ ਨੇ, ਕਿਉਂਕਿ ਜਿਹੜੀ ਜਲੰਧਰ ਸੀਟ ਹੈ ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਜਾਣ ਤੋਂ ਬਾਅਦ ਇੱਕ ਹੌਟ ਸੀਟ ਬਣ ਗਈ ਹੈ।
ਜੀ।
ਜੀ, ਤੁਸੀਂ ਮੰਨਦੇ ਹੋ ਕਿ ਜਲੰਧਰ ਸੀਟ ਦੇ ਕਲੇਸ਼ ਨੂੰ ਲੈ ਕੇ ਕਿਤੇ ਨਾ ਕਿਤੇ ਕਾਂਗਰਸ ਹਾਈ ਕਮਾਂਡ ਦੁਚਿੱਤੀ 'ਚ ਹੈਗੀ ਹੈ, ਜੋ ਉਹਨਾਂ ਨੇ ਇਹ ਫੈਸਲਾ ਲਿਆ, ਜੋ ਲੋਕਲ ਲੀਡਰਸ਼ਿਪ ਵੀ ਲਗਾਤਾਰ ਪੰਜਾਬ ਦੀ ਲੀਡਰਸ਼ਿਪ ਨੂੰ ਕਹਿੰਦੀ ਨਜ਼ਰ ਆ ਰਹੀ ਸੀ, ਦਵਿੰਦਰ ਯਾਦਵ ਹੋਣ, ਚਾਹੇ ਪ੍ਰਤਾਪ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਣ, ਕਿ ਲੋਕਲ ਕਾਂਗਰਸੀ ਨੂੰ ਹੀ ਕੈਂਡੀਡੇਟ ਬਣਾਇਆ ਜਾਵੇ? ਇਸੀ ਕਾਰਨ ਕਰਕੇ ਅਨੰਦਪੁਰ ਤੇ ਲੁਧਿਆਣਾ ਸੀਟ, ਕਈ ਸੀਟਾਂ ਜਿਹੜੀਆਂ ਹਜੇ ਤੱਕ ਕੈਂਡੀਡੇਟ ਨਹੀਂ ਐਲਾਨ ਹੋ ਸਕੇ, ਇਹੀ ਉਹਦੀ ਪਿੱਛੇ ਵਜ੍ਹਾ ਹੈਗੀ ਹੈ, ਕਿਉਂਕਿ ਬਹੁਤ ਸਾਰੇ ਚਿਹਰੇ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਲੇਕਿਨ ਡਿਮਾਂਡ ਇਹੀ ਹੈ ਟਿਕਟ ਮਿਲੇਗੀ ਤਾਂ ਜੁਆਇਨ ਕਰਾਂਗੇ। ਤੇ ਇਸੇ ਤਰੀਕੇ ਨਾਲ ਰਾਣਾ ਗੁਰਜੀਤ ਹੋਣੀ ਅਨੰਦਪੁਰ ਸਾਹਿਬ ਤੋਂ ਤਿਆਰੀ ਕਰ ਰਹੇ ਨੇ, ਤਾਂ ਲੋਕਲ ਲੀਡਰਸ਼ਿਪ ਕਹਿ ਰਹੀ ਹੈ ਕਿ ਇੱਥੋਂ ਹੀ ਕੋਈ ਕੈਂਡੀਡੇਟ ਲਿਆਂਦਾ ਜਾਵੇ, ਪਰ ਇੱਕ ਨਵਾਂ ਨਾਮ ਚੱਲ ਪਿਆ ਹੈਗਾ।
ਬਿਲਕੁਲ ਠੀਕ ਗੱਲ ਹੈ ਤੁਹਾਡੀ। ਰਾਣਾ ਗੁਰਜੀਤ, ਅੰਗਦ ਸਿੰਘ, ਰਾਣਾ ਕੇਪੀ ਜਿਹੜੇ ਸਾਬਕਾ ਸਪੀਕਰ ਨੇ ਅਨੰਦਪੁਰ ਸਾਹਿਬ ਤੋਂ, ਉਹਨਾਂ ਦੇ ਨਾਮ ਲਗਾਤਾਰ ਚੱਲਦੇ ਰਹੇ ਨੇ। ਅਤੇ ਹੁਣ ਇੱਕ ਤਾਜ਼ਾ ਜਾਣਕਾਰੀ ਹੈ ਕਿ ਵਿਜੇਂਦਰ ਸਿੰਗਲਾ ਵੀ, ਜਿਹੜੇ ਸਾਬਕਾ ਮੰਤਰੀ ਨੇ ਔਰ ਸੰਗਰੂਰ ਤੋਂ ਇੱਕ ਵਧੀਆ ਜਿਹੜੀ ਸੰਤ ਰਾਮ ਸਿੰਗਲਾ, ਉਹਨਾਂ ਦੇ ਜਿਹੜੇ ਪਿਤਾ ਜੀ ਮੰਡੀ ਬੋਰਡ ਦੇ ਚੇਅਰਮੈਨ ਰਹੇ ਨੇ ਔਰ ਵੱਡਾ ਕੱਦ ਹੈ ਉਹਨਾਂ ਦਾ ਪਟਿਆਲੇ ਔਰ ਸੰਗਰੂਰ ਦੇ ਵਿੱਚ, ਅਤੇ ਉੱਥੋਂ ਉਹ ਵੀ ਅਨੰਦਪੁਰ ਤੋਂ ਕੈਂਡੀਡੇਟਸ ਨੇ। ਇਸੇ ਪ੍ਰਕਾਰ ਲੁਧਿਆਣੇ ਦੀ ਆਪਾਂ ਗੱਲ ਕਰੀਏ, ਲੁਧਿਆਣੇ ਤੋਂ ਚਰਚਾ ਬੜੀ ਸੀ ਪਿਛਲੇ ਕੁਝ ਦਿਨਾਂ ਤੋਂ ਕਿ ਜਿਹੜੇ ਬੈਂਸ ਬ੍ਰਦਰਜ਼ ਨੇ ਉਹ ਕਾਂਗਰਸ ਪਾਰਟੀ ਦਾ ਪੱਲਾ ਫੜ ਸਕਦੇ ਹਨ ਅਤੇ ਉਹਨਾਂ ਤੋਂ ਛੋਟੇ ਬੈਂਸ ਨੂੰ ਉੱਥੋਂ ਕੈਂਡੀਡੇਟਸ ਬਣਾਇਆ ਜਾ ਸਕਦਾ। ਲੇਕਿਨ ਪਤਾ ਨਹੀਂ ਕਿਹੜੇ ਕਾਰਨ ਨੇ ਕਿ ਹਜੇ ਉਹ ਲਗਾਤਾਰ ਜਿਹੜੀਆਂ ਚਰਚਾਵਾਂ ਨੇ ਉਹ ਚਰਚਾਵਾਂ ਹਵਾ ਦੇ ਵਿੱਚ ਹੀ ਨੇ, ਕੁਛ ਵੀ ਕਲੀਅਰ ਨਹੀਂ ਹੈ। ਇੱਕ ਇਹ ਵੀ ਚਰਚਾ ਹੈ ਕਿ ਉੱਥੋਂ ਭਾਰਤ ਭੂਸ਼ਣ ਆਸ਼ੂ ਨੂੰ ਪਾਰਟੀ ਆਪਣਾ ਕੈਂਡੀਡੇਟ ਬਣਾ ਸਕਦੀ ਹੈ। ਫਿਰ ਚਰਚਾ ਸ਼ਾਮ ਨੂੰ ਹੁੰਦੀ ਹੈ ਕਿ ਪ੍ਰਗਟ ਸਿੰਘ ਇੱਕ ਕੈਂਡੀਡੇਟਸ ਨੇ, ਅਤੇ ਮੈਨੂੰ ਲੱਗਦਾ ਕਿ ਜਿਹੜੀ ਬੈਂਸ ਬ੍ਰਦਰਜ਼ ਦੀ ਜਿਹੜੀ ਗੱਲ ਹੈ ਸ਼ਾਇਦ ਉਹ ਫਿੱਟ ਨਾ ਬੈਠੇ ਹੋਣ, ਅਤੇ ਚਰਚਾ ਇਹ ਹੈ ਵੀ ਉੱਥੋਂ ਭਾਰਤ ਭੂਸ਼ਣ ਆਸ਼ੂ ਜਾਂ ਪ੍ਰਗਟ ਸਿੰਘ ਹੀ ਕੈਂਡੀਡੇਟਸ ਹੋਣਗੇ। ਅਤੇ ਇਹੀ ਕਾਰਨ ਹੈ ਕਿ ਸਵੇਰੇ ਕਾਂਗਰਸ ਪਾਰਟੀ ਦੇ ਥੋੜ੍ਹਾ ਇਨਡਿਸਪਲਿਨ ਕਰਕੇ ਜਾਂ ਕਹਿ ਲਓ ਵੀ ਇੱਕ ਅਨਾਰ ਸੌ ਬਿਮਾਰ ਵਾਲੀ ਜਿਹੜੀ ਕਹਾਵਤ ਆ ਪੂਰੀ ਤਰ੍ਹਾਂ ਚਰਿਤਾਰਥ ਹੁੰਦੀ ਹੈ ਕਾਂਗਰਸ 'ਤੇ, ਕਿ ਹਰ ਕੈਂਡੀਡੇਟ ਚਾਹੁੰਦਾ, ਹਰ ਵਿਅਕਤੀ ਚਾਹੁੰਦਾ, ਖਾਸ ਤੌਰ 'ਤੇ ਕਿਉਂਕਿ ਹੁਣ ਬਹੁਤ ਵਿਧਾਨ ਸਭਾ ਦੇ ਵਿੱਚ ਜਿਹੜੀ ਨਫਰੀ ਬਹੁਤ ਘੱਟ ਹੈ ਅਤੇ ਹਰੇਕ ਕਾਂਗਰਸ ਦਾ ਜਿਹੜਾ ਲੀਡਰ ਆਪਣੇ ਆਪ ਨੂੰ ਸੀਨੀਅਰ ਮੰਨਦਾ ਹੋਇਆ ਇਹ ਇੱਛਾ ਕਰਦਾ ਕਿ ਮੈਂ ਵਿਧਾਨ ਸਭਾ 'ਚ ਨਹੀਂ ਜਾ ਸਕਿਆ, ਚਲੋ ਮੈਂ ਲੋਕ ਸਭਾ ਦੇ ਵਿੱਚ ਪਹੁੰਚ ਜਾਵਾਂ। ਅਤੇ ਇਹੀ ਕਾਰਨ ਹੈ ਕਿ ਕਾਂਗਰਸ ਪਾਰਟੀ ਵੀ ਖੁਦ ਦੁਚਿੱਤੀ ਦੇ ਵਿੱਚ ਹੈ, ਭੰਬਲ ਭੂਸੇ ਦੇ ਵਿੱਚ ਹੈ, ਕਿੱਥੋਂ ਕਿਹਨੂੰ ਉਤਾਰਿਆ ਜਾਵੇ। ਉਹ ਜਿੱਥੇ ਜਾਤ ਦਾ ਕਾਰਡ, ਜਿੱਥੇ ਧਰਮ ਦਾ ਕਾਰਡ, ਜਿੱਥੇ ਲੌਬਿੰਗ ਗਰੁੱਪਿਜ਼ਮ ਦਾ ਕਾਰਡ ਹੈ, ਉਹ ਸਾਰਾ ਧਿਆਨ 'ਚ ਰੱਖਦੇ ਹੋਏ ਕਿ ਅਗਰ ਅਸੀਂ ਇਹ ਕੈਂਡੀਡੇਟ ਨੂੰ ਉੱਥੇ ਖੜ੍ਹਾ ਕਰਦੇ ਹਾਂ ਕੀ ਪਲੱਸ ਹੋਣਗੇ, ਕੀ ਮਾਈਨਸ ਹੋਣਗੇ, ਉਹ ਸਾਰੇ ਦੇਖਦੇ ਹੋਏ ਉਹਨਾਂ ਦੀ ਜਿਹੜੀ ਕੈਂਡੀਡੇਟਸ ਦੀ ਅਨਾਉਂਸਮੈਂਟ ਹੈ ਲਗਾਤਾਰ ਪਿਛੜ ਰਹੀ ਹੈ।
ਜੀ, ਕਿਵੇਂ ਦੇਖਦੇ ਹੋ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਚੱਲ ਰਿਹਾ ਸੀ ਕਿ ਗੁਰਦਾਸਪੁਰ ਤੋਂ ਉਹ ਚੋਣ ਲੜ ਸਕਦੇ ਨੇ, ਪਰ ਸਾਡੇ ਸੂਤਰ ਕਹਿ ਰਹੇ ਨੇ ਕਿ ਸੁਖਜਿੰਦਰ ਸਿੰਘ ਰੰਧਾਵਾ ਮਨਾ ਕਰ ਗਏ, ਤ੍ਰਿਪਤ ਰਜਿੰਦਰ ਬਾਜਵਾ ਵੀ ਮਨਾ ਕਰ ਗਏ। ਦੋ ਤਿੰਨ ਨਾਮ ਸਾਹਮਣੇ ਆ ਰਹੇ ਨੇ, ਅਮਿਤ ਵਿਜ, ਬਰਿੰਦਰਮੀਤ ਭਾੜਾ ਤੇ ਇੱਕ ਕੁਲਬੀਰ ਜੀਰਾ, ਗੁਰਦਾਸਪੁਰ ਸੀਟ ਨੂੰ ਲੈ ਕੇ।
ਦੇਖੋ ਵਰੁਣ ਜੀ, ਇਹ ਆਪਾਂ ਪਿਛਲੀਆਂ ਜਿਹੜੀਆਂ ਸਾਡੀਆਂ ਡਿਸਕਸ਼ਨ ਸੀ ਉਹਦੇ ਵਿੱਚ ਹੀ ਕਲੀਅਰ ਸੀ ਕਿ ਅਗਰ ਸੁਖਵਿੰਦਰ ਰੰਧਾਵਾ ਉੱਥੋਂ ਇਲੈਕਸ਼ਨ ਲੜਨਾ ਚਾਹਣ, ਕੌਣ ਲੜੇਗਾ ਇਹ ਸੁੱਖੀ ਰੰਧਾਵੇ ਦੇ ਉੱਪਰ ਹੀ ਡਿਪੈਂਡੈਂਟ ਹੋਏਗਾ। ਔਰ ਕਿਉਂਕਿ ਸੁਖਵਿੰਦਰ ਰੰਧਾਵਾ ਦੇ ਕੋਲੇ ਕਾਂਗਰਸ ਦੀ ਰਾਜਸਥਾਨ ਦਾ ਪਰਿਵਾਰ ਵੀ ਹੈ ਅਤੇ ਉਹਨਾਂ ਦੇ ਬਹੁਤ ਘੱਟ ਚਾਂਸ ਸੀ, ਔਰ ਜਿਹੜੇ ਦੂਜੇ ਸਾਥੀ ਨੇ ਤ੍ਰਿਪਤ ਰਜਿੰਦਰ ਬਾਜਵਾ, ਉਹਨਾਂ ਦੇ ਉਹ ਵੀ ਬਹੁਤ ਜ਼ਿਆਦਾ ਇੱਛੁਕ ਨਹੀਂ ਸੀ। ਅਤੇ ਉਦੋਂ ਹੀ ਜਿਹੜੀ ਕਾਂਗਰਸ ਪਾਰਟੀ ਵੱਲੋਂ ਅਗਰ ਗੱਲ ਕਰਾਂ, ਜਿਹੜੇ ਪਠਾਨਕੋਟ ਦੇ ਸਾਬਕਾ ਐਮ ਐਲ ਏ ਅਮਿਤ ਵਿਜ ਦਾ ਨਾਮ ਸਭ ਤੋਂ ਉੱਪਰ ਸੀ। ਅੱਜ ਵੀ ਮੈਨੂੰ ਇਹ ਲੱਗਦਾ ਨਿੱਜੀ ਤੌਰ 'ਤੇ ਕਿ ਅਮਿਤ ਵਿਜ ਉੱਥੋਂ ਇੱਕ ਢੁਕਵੇਂ ਕੈਂਡੀਡੇਟ ਹੋ ਸਕਦੇ ਨੇ, ਬੀਇੰਗ ਏ ਹਿੰਦੂ ਫੇਸ, ਕਿਉਂਕਿ ਬੀਜੇਪੀ ਦਾ ਜਿਹੜਾ ਗੜ੍ਹ ਹੈ ਉਹ ਪਠਾਨਕੋਟ ਦੀਆਂ ਜਿਹੜੀਆਂ ਤਿੰਨ ਸੀਟਾਂ ਨੇ, ਭੋਆ, ਸੁਜਾਨਪੁਰ ਅਤੇ ਪਠਾਨਕੋਟ ਸਿਟੀ ਹੈ, ਚੌਥੀ ਦੀਨਾਨਗਰ, ਉਸ ਤੋਂ ਬਾਅਦ ਬਟਾਲਾ ਅਤੇ ਗੁਰਦਾਸਪੁਰ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਆਧਾਰ ਹੈ। ਅਤੇ ਉਸ ਨੂੰ ਟੱਕਰ ਦੇਣ ਦੇ ਲਈ ਜਿਹੜੇ ਵਰਿੰਦਰ ਮੀਤ ਪਾੜੇ ਤੋਂ ਵੀ ਉੱਪਰ ਅਗਰ ਮੈਂ ਗੱਲ ਕਰਾਂ, ਕਾਂਗਰਸ ਪਾਰਟੀ ਦੇ ਜਿਹੜੇ ਸੋਰਸਸ ਨੇ ਸਾਡੇ, ਉਹ ਅਮਿਤ ਵਿਜ ਨੂੰ ਤਵੱਜੋ ਦਿੰਦੀ ਹੈ। ਬਾਕੀ ਕਿਉਂਕਿ ਉੱਥੋਂ ਦਾ ਜਿਹੜਾ ਡਿਸੀਜਨ ਹੈ ਉਹ ਸੁੱਖੀ ਰੰਧਾਵਾ ਅਤੇ ਤ੍ਰਿਪਤ ਰਜਿੰਦਰ ਬਾਜਵਾ ਹੀ ਡਿਸੀਜਨ ਲੈਣਗੇ। ਪਾੜਾ ਵੀ ਕੈਂਡੀਡੇਟ ਹੋ ਸਕਦੇ ਨੇ, ਲੇਕਿਨ ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਅਮਿਤ ਵਿਜ ਨੇ ਉਹ ਹੀ ਕੈਂਡੀਡੇਟਸ ਉੱਥੋਂ ਹੋਣਗੇ।
ਜੀ, ਬਹੁਤ ਬਹੁਤ ਸ਼ੁਕਰੀਆ, ਤਾਂ ਚਰਚਾ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਜੋ ਲਗਾਤਾਰ ਸਮੀਕਰਨ ਬਣ ਰਹੇ ਨੇ, ਉਮੀਦਵਾਰਾਂ ਦੇ ਐਲਾਨ ਹੋ ਰਹੇ ਨੇ, ਤਾਂ ਕਾਂਗਰਸ ਵੱਲੋਂ ਦੋ ਮਹਿਲਾਵਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਯਾਮਿਨੀ ਗੋਮਰ ਹੁਸ਼ਿਆਰਪੁਰ ਤੋਂ, amarjitkaursahoke ਨੂੰ ਫਰੀਦਕੋਟ ਤੋਂ ਟਿਕਟ ਦਿੱਤੀ ਹੈਗੀ ਆ।
ਧੰਨਵਾਦ।
ਤਾਂ ਕਿਤੇ ਨਾ ਕਿਤੇ ਮੁਹੰਮਦ ਸਦੀਕ ਦਾ ਪੱਤਾ ਸਾਫ਼ ਹੋਇਆ, ਜਦਕਿ ਭਾਜਪਾ ਨੇ ਇੱਕ ਕਲਾਕਾਰ ਜਾਂ ਬੀਜੇਪੀ ਦੇ ਜਿਹੜੇ ਆਗੂ ਹਨ ਹੰਸਰਾਜ ਹੰਸ, ਉਹਨਾਂ ਤੇ ਦਾਅ ਲਗਾਇਆ ਹੈਗਾ, ਉਹਨਾਂ ਨੂੰ ਮੈਦਾਨ 'ਚ ਉਤਾਰਿਆ। ਤਾਂ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤਾਂ ਕਿਤੇ ਨਾ ਕਿਤੇ ਚਰਚਾ ਸੀ ਕਿ ਕਿਸੇ ਕਲਾਕਾਰ ਨੂੰ ਹੀ ਕਾਂਗਰਸ ਲਿਆ ਸਕਦੀ ਹੈ, ਲੇਕਿਨ ਕਾਂਗਰਸ ਦੇ ਵਿੱਚ ਜੋ ਅੰਦਰੂਨੀ ਕਲੇਸ਼ ਚੱਲ ਰਿਹਾ ਉਸ ਨੂੰ ਦੇਖਦਿਆਂ ਹਾਈ ਕਮਾਨ ਬੜਾ ਸੋਚ ਸਮਝ ਕੇ ਫੈਸਲਾ ਲੈ ਰਹੀ ਹੈ। ਪੂਰੀ ਕੌਂਸਟੀਟੂਐਂਸੀ ਇੱਕ ਲੋਕ ਸਭਾ ਦੇ ਅੰਦਰ ਜਿੰਨੇ ਵੀ ਕਾਂਗਰਸ ਦੇ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਲਗਾਤਾਰ ਆਪਣੀ ਹਾਈ ਕਮਾਨ ਦੇ ਉੱਪਰ ਦਬਾਅ ਬਣਾਉਂਦੀ ਨਜ਼ਰ ਆ ਰਹੀ ਹੈ ਕਿ ਲੋਕਲ ਕੈਂਡੀਡੇਟ ਹੀ ਦਿੱਤਾ ਜਾਵੇ। ਜਿਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਚਰਚਾ ਚੱਲੀ ਕਿ ਬੀਜੇਪੀ ਦਾ ਇੱਕ ਵੱਡਾ ਆਗੂ ਕਾਂਗਰਸ 'ਚ ਆ ਸਕਦਾ, ਤਾਂ ਉਸ ਦਿਨ ਤੋਂ ਬਾਅਦ ਹੀ ਹੁਸ਼ਿਆਰਪੁਰ ਦੀ ਪੂਰੀ ਲੀਡਰਸ਼ਿਪ ਜੋ ਹੈ ਉਸ ਦੇ ਉਸ ਵੱਲੋਂ ਕਾਂਗਰਸ ਭਵਨ ਚੰਡੀਗੜ੍ਹ ਦੇ ਵਿੱਚ ਡੇਰੇ ਲਗਾ ਲਿੱਤੇ ਜਾਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਫਰੀਦਕੋਟ ਦੇ ਉੱਪਰ ਵੀ ਉਮੀਦਵਾਰੀ ਦੀ ਉਮੀਦਵਾਰ ਦੀ ਦਾਅਵੇਦਾਰੀ ਨੂੰ ਲੈ ਕੇ ਵੀ ਤਮਾਮ ਲੀਡਰ ਕਾਂਗਰਸ ਭਵਨ ਦੇ ਵਿੱਚ ਪੁੱਜ ਜਾਂਦੇ ਹਨ। ਇਸੇ ਤਰੀਕੇ ਦੀ ਹੀ ਲੁਧਿਆਣਾ ਦੇ ਵਿੱਚ ਵੀ ਮਾਹੌਲ ਬਣਿਆ ਹੋਇਆ ਕਿ ਕਿਸ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਭਾਰਤ ਭੂਸ਼ਣ ਆਸ਼ੂ ਦਾ ਨਾਮ ਨੰਬਰ ਇੱਕ ਤੇ ਹੈ, ਦੂਜੇ ਨੰਬਰ ਤੇ ਪ੍ਰਗਟ ਸਿੰਘ ਦਾ ਨਾਮ ਹੈ। ਤਾਂ ਹਰ ਰੋਜ਼ ਨਾਮ ਨਵੇਂ ਆ ਰਹੇ ਨੇ। ਤਾਂ ਸਿਮਰਜੀਤ ਬੈਂਸ ਨੂੰ ਵੀ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਉਣਾ ਸੀ, ਪਰ ਗੱਲ ਕਿਤੇ ਨਾ ਕਿਤੇ ਰੁਕ ਗਈ ਹੈ ਜਾਂ ਫਿਰ ਕਾਂਗਰਸ ਵੱਲੋਂ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸ ਤਰੀਕੇ ਦੇ ਸਮੀਕਰਨ ਬਣਨਗੇ, jagbani ਦੇ ਉੱਪਰ ਪੂਰੀ ਡਿਟੇਲ ਦਿੰਦੇ ਰਹਾਂਗੇ। ਨਿਊਜ਼ ਰੂਮ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਭੂਸ਼ਣ ਦੇ ਨਾਲ jagbani ਲਈ ਵਰੁਣ ਭੱਟ।